ਸਮੂਹ ਮੁਲਾਜ਼ਮ ਸਾਥੀਆਂ ਦਾ ਆਪਣੇ ਚੈਨਲ ਦੇ ਵਿੱਚ ਸਵਾਗਤ ਹੈ। ਇੱਕ ਪੰਜਾਬ ਸਰਕਾਰ ਵਿੱਤ ਵਿਭਾਗ ਵੱਲੋਂ ਤੁਹਾਡੇ ਲਈ ਇੱਕ, ਖਾਸ ਤੌਰ ਤੇ ਰਿਟਾਇਰੀਆਂ ਦੇ ਲਈ ਇੱਕ ਖੁਸ਼ਖਬਰੀ ਹੈ ਵੀ ਹੁਣ ਜਿਹੜਾ ਤੁਸੀਂ ਲਾਈਫ ਸਰਟੀਫਿਕੇਟ ਦਿੰਦੇ ਸੀ, ਜੀਵਨ ਪ੍ਰਮਾਣ ਪੱਤਰ, ਜਿਹਨੂੰ ਅੰਗਰੇਜ਼ੀ 'ਚ ਆਪਾਂ ਕਹਿ ਦਿੰਦੇ ਹਾਂ, ਲਾਈਫ ਸਰਟੀਫਿਕੇਟ ਵੀ ਕਹਿ ਦਿੰਦੇ ਹਾਂ, ਇਹ ਮਤਲਬ ਜ਼ਰੂਰੀ ਸੀ ਆਪਣਾ ਮੁਲਾਜ਼ਮਾਂ ਦਾ, ਨਵੰਬਰ ਦੇ ਵਿੱਚ ਆਪਾਂ ਦੇਣਾ ਸਟਾਰਟ ਕਰਦੇ ਸੀ। ਤਾਂ ਹੁਣ ਇਹਨਾਂ ਨੇ ਇਹ ਡਿਜੀਟਲ ਕਰਤਾ। ਡਿਜੀਟਲ ਭਾਵ ਮਤਲਬ ਤੁਸੀਂ ਘਰ ਬੈਠੇ ਵੀ ਆਪਦਾ ਲਾਈਫ ਸਰਟੀਫਿਕੇਟ ਸਬਮਿਟ ਕਰ ਸਕਦੇ ਹੋ। ਕਿੱਦਾਂ ਕਰਨਾ ਹੈ, ਉਹ ਆਪਾਂ ਆਉਣ ਵਾਲੇ ਵੀਡੀਓ ਦੇ ਵਿੱਚ ਦੇਖਾਂਗੇ। ਤੇ ਕੀ ਇਨਫੋਰਮੇਸ਼ਨ ਹੈ, ਪਹਿਲਾਂ ਆਪਾਂ ਉਹ ਜਾਣੀਏ। ਵਿੱਤ ਵਿਭਾਗ ਦੀਆਂ ਹਦਾਇਤਾਂ ਮਿਤੀ 14/10/16 ਦੇ ਹਵਾਲੇ ਵਿੱਚ ਮੈਨੂੰ ਲਿਖਣ ਦੀ ਹਦਾਇਤ ਹੋਈ ਹੈ, ਜਿਸ ਰਾਹੀਂ ਸਮੂਹ ਵਿਭਾਗਾਂ ਨੂੰ ਲਿਖਿਆ ਜਾਂਦਾ ਹੈ, ਪੰਜਾਬ ਰਾਜ ਦੇ ਪੈਨਸ਼ਨਰਾਂ ਨੂੰ ਜੀਵਨ ਪ੍ਰਮਾਣ ਸਕੀਮ ਸੰਬੰਧੀ ਜਾਗਰੂਕ ਉਤਸ਼ਾਹਤ ਕਰਨ ਲਈ ਆਪਣੇ ਦਫ਼ਤਰਾਂ ਅਤੇ ਆਪਣੇ ਜ਼ਿਲ੍ਹੇ ਵਿੱਚ ਆਉਂਦੇ ਬੈਂਕਾਂ ਬੈਨਰ ਇਸ਼ਤਿਹਾਰ ਰਾਹੀਂ ਜਾਣਕਾਰੀ ਦਿੱਤੀ ਜਾਵੇ, ਤਾਂ ਜੋ ਜੀਵਨ ਪ੍ਰਮਾਣ ਸਕੀਮ ਨੂੰ ਪੰਜਾਬ ਰਾਜ ਵਿੱਚ ਠੀਕ ਢੰਗ ਨਾਲ ਲਾਗੂ ਕੀਤਾ ਜਾ ਸਕੇ। ਕਿਉਂਕਿ ਹਜੇ ਇਹ ਸਕੀਮ ਜਿਹੜੀ ਲਾਗੂ ਹੋਣੀ ਆ, ਉਹ 1/11/25 ਤੋਂ ਲਾਗੂ ਕਰਨ ਲਈ ਲਿਖਿਆ ਇਹਦੇ ਵਿੱਚ। ਤਾਂ ਅੱਜ ਆਪਾਂ ਵੀਡੀਓ ਬਣਾ ਰਹੇ 31 ਅਕਤੂਬਰ ਨੂੰ। ਦੱਸਿਆ ਜਾਂਦਾ ਕਿ ਰਾਜ ਸਰਕਾਰ ਵੱਲੋਂ ਪੈਨਸ਼ਨਰਾਂ, ਫੈਮਿਲੀ ਪੈਨਸ਼ਨਰਾਂ ਲਈ ਸੁਵਿਧਾ 1 ਨਵੰਬਰ 25 ਤੋਂ ਪੈਨਸ਼ਨ ਸੇਵਾ ਪੋਰਟਲ PSP ਲਾਗੂ ਕੀਤਾ ਜਾ ਰਿਹਾ ਹੈ, ਜਿਸ ਰਾਹੀਂ ਮਹੀਨਾਵਾਰ ਪੈਨਸ਼ਨ ਦੀ ਅਕਾਊਂਟਿੰਗ, EPPO, pension data, ਸ਼ਿਕਾਇਤ ਨਿਵਾਰਨ। ਦੇਖੋ, ਇਕੱਲਾ ਇਹੀ ਨਹੀਂ ਵੀ ਲਾਈਫ ਸਰਟੀਫਿਕੇਟ ਹੈ, ਹੋਰ ਵੀ ਕਾਫੀ ਚੀਜ਼ਾਂ ਦਾ ਪ੍ਰਬੰਧ ਇਹਦੇ ਵਿੱਚ ਕੀਤਾ ਗਿਆ ਹੈ। ਜਿਵੇਂ PPO ਵਾਸਤੇ ਹੈ, EPPO ਦੀ ਕਾਪੀ ਦੇਖਣੀ ਹੈ, ਪੈਨਸ਼ਨ ਡਾਟਾ ਦੇਖਣਾ ਹੈ, ਕੋਈ ਸ਼ਿਕਾਇਤ ਹੈ ਤੁਹਾਡੀ, ਉਹ ਤੁਸੀਂ ਪਾ ਸਕਦੇ ਹੋ। ਸਕਸੈਸ਼ਨ ਮੋਡਿਊਲ ਆਦਿ ਨੇ, ਉਹਨਾਂ ਦਾ ਵੀ ਪ੍ਰਬੰਧ ਕੀਤਾ ਹੈ। ਜਿਵੇਂ ਹੀ ਪੋਰਟਲ ਚਾਲੂ ਹੁੰਦਾ, ਆਪਾਂ ਕੋਸ਼ਿਸ਼ ਕਰਾਂਗੇ ਤੁਹਾਡੇ ਲਈ ਵੀਡੀਓ ਵੀ ਪਾਈਏ ਵੀ ਕਿੱਦਾਂ ਆਪਾਂ ਕਰਨਾ ਹੈ। ਇੱਥੇ ਇਹ ਵੀ ਦੱਸਿਆ ਗਿਆ ਕਿ ਜੀਵਨ ਪ੍ਰਮਾਣ ਪੱਤਰ ਪੋਰਟਲ ਦੀ ਪੈਨਸ਼ਨ ਸੇਵਾ ਪੋਰਟਲ ਨਾਲ ਇੰਟੀਗ੍ਰੇਸ਼ਨ, ਇੰਟੀਗ੍ਰੇਸ਼ਨ ਦਾ ਮਤਲਬ ਹੁੰਦਾ ਨਾਲ ਜੋੜਨਾ, ਮੁਕੰਮਲ ਹੋ ਚੁੱਕੀ ਹੈ। ਇਸ ਲਈ ਪੈਨਸ਼ਨ ਡਿਸਬਰਸਮੈਂਟ ਵਿਧੀ ਵਿੱਚ ਵਧੇਰੇ ਪਾਰਦਰਸ਼ਤਾ ਲਿਆਉਣ ਦੇ ਮੰਤਵ ਨਾਲ ਹੇਠ ਲਿਖੇ ਅਨੁਸਾਰ ਫੈਸਲਾ ਲਿਆ ਗਿਆ ਹੈ। ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ, ਪੱਤਰ ਵੀ ਆਪਾਂ ਵੀਡੀਓ ਦੇ ਵਿੱਚ ਪਾ ਦਾਂਗੇ, ਇੱਕ ਲਿੰਕ ਪਾਵਾਂਗੇ, ਓਪਨ ਕਰੋਗੇ ਤਾਂ ਪੱਤਰ ਵੀ ਖੁੱਲ੍ਹ ਜੂ। ਮਿਤੀ 1 ਨਵੰਬਰ 25 ਤੋਂ ਪੈਨਸ਼ਨਰ ਵੱਲੋਂ ਦਿੱਤਾ ਜਾਣ ਵਾਲਾ ਲਾਈਫ ਸਰਟੀਫਿਕੇਟ ਹੁਣ ਜੀਵਨ ਪ੍ਰਮਾਣ ਪੱਤਰ ਪੋਰਟਲ ਰਾਹੀਂ ਸਵੀਕਾਰ ਕੀਤਾ ਜਾਵੇਗਾ। ਕਿਹੜਾ ਪੋਰਟਲ ਹੈ? ਜੀਵਨ ਪ੍ਰਮਾਣ ਪੱਤਰ। ਇਹ ਸੁਵਿਧਾ ਸਮੂਹ ਪੈਨਸ਼ਨ ਡਿਸਬਰਸਿੰਗ ਬੈਂਕ, ਜਿੱਥੋਂ ਤੁਹਾਡੀ ਪੈਨਸ਼ਨ ਡਰਾ ਹੁੰਦੀ ਹੈ, SBI ਹੈ, ਕੈਨਰਾ ਬੈਂਕ ਹੈ ਜਾਂ PNB ਹੈ ਨਾ, ਜਿੱਥੋਂ ਤੁਹਾਡੀ ਪੈਨਸ਼ਨ ਮਿਲਦੀ ਹੈ, ਜ਼ਿਲ੍ਹਾ ਖਜ਼ਾਨਾ ਦਫ਼ਤਰ, ਜਿਹਨੂੰ ਆਪਾਂ DTO office ਵੀ ਕਹਿ ਦਿੰਦੇ ਹਾਂ, ਡਿਸਟ੍ਰਿਕਟ ਟ੍ਰੈਜਰੀ ਆਫਿਸ, ਤੇ ਸੇਵਾ ਕੇਂਦਰ, ਜਿਹੜੇ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਖੁੱਲ੍ਹੇ ਹੋਏ ਨੇ ਆਪਣੇ ਸੇਵਾ ਕੇਂਦਰ, ਅਤੇ ਜੀਵਨ ਪ੍ਰਮਾਣ ਪੱਤਰ ਵੈਬਸਾਈਟ ਹੈ, ਨੋਟ ਕਰ ਲਓ, jeevanpramaan.gov.in। ਇਹ ਆਪਣੀ ਵੈਬਸਾਈਟ ਹੈ। ਦੀ ਵੈਬਸਾਈਟ ਐਪਲੀਕੇਸ਼ਨ ਰਾਹੀਂ ਉਪਲਬਧ ਹੋਵੇਗੀ। ਮਤਲਬ ਕਈ ਵਾਰੀ ਹੁੰਦਾ ਵੀ ਜਿਨ੍ਹਾਂ ਨੂੰ ਵੈਬਸਾਈਟ ਨਹੀਂ ਚਲਾਉਣੀ ਆਉਂਦੀ, ਤਾਂ ਬੈਂਕ ਰਾਹੀਂ, ਖਜ਼ਾਨਾ ਦਫ਼ਤਰ ਰਾਹੀਂ ਜਾਂ ਸੇਵਾ ਕੇਂਦਰ ਰਾਹੀਂ ਵੀ ਇਹ ਸੁਵਿਧਾ ਲੈ ਸਕਦੇ ਨੇ। ਜੇਕਰ ਜੀਵਨ ਪ੍ਰਮਾਣ ਪੱਤਰ ਤੇ ਸੰਬੰਧਿਤ ਪੈਨਸ਼ਨਰ ਦਾ ਲਾਈਫ ਸਰਟੀਫਿਕੇਟ ਕਿਸੇ ਕਾਰਨ ਭਾਵ ਰਿਪੀਟਡ ਅਟੈਂਪਟ, ਮਤਲਬ ਬਾਰ-ਬਾਰ ਕਰਨ ਨਾਲ ਵੀ, ਜਾਂ ਵੱਖ-ਵੱਖ ਵਿਧੀਆਂ ਜਿਵੇਂ ਫਿੰਗਰਪ੍ਰਿੰਟ, ਬਾਇਓ ਆਪਾਂ ਕਹਿ ਦਿੰਦੇ ਨਾ, ਫੇਸ ਰੈਕੋਗਨੀਸ਼ਨ, ਇਰਿਸ ਸਕੈਨ ਜਾਂ ਸਕੈਨ ਕਰਨ ਨਾਲ ਜਾਂ ਫੇਸ ਡਿਟੈਕਸ਼ਨ ਵਗੈਰਾ ਵਿਧੀਆਂ ਹੁੰਦੀਆਂ, ਫਿੰਗਰਪ੍ਰਿੰਟ ਆਪਾਂ ਲੈਂਦੇ ਹਾਂ, ਬਾਇਓਮੈਟ੍ਰਿਕ ਵਗੈਰਾ ਕਰਦੇ ਹਾਂ, ਉਹਦੇ ਬਾਵਜੂਦ ਵੀ ਵੇਰੀਫਾਈ ਨਹੀਂ ਹੁੰਦਾ। ਮਤਲਬ ਹੁਣ ਤੁਸੀਂ ਲਾਈਫ ਸਰਟੀਫਿਕੇਟ ਆਪਦਾ ਸਬੂਤ ਦੇਣਾ ਵੀ ਮੈਂ ਜਿਉਂਦਾ ਗਾ, ਤੇ ਤੁਹਾਡੇ ਫਿੰਗਰਪ੍ਰਿੰਟ ਲੈਣਗੇ ਜਾਂ ਫੇਸ ਰੈਕੋਗਨੀਸ਼ਨ ਹੋਊਗੀ ਜਾਂ ਸਕੈਨ ਹੋਊਗਾ ਨਾ, ਉਹ ਸਾਰੇ ਦੇ ਬਾਵਜੂਦ, ਕਿਉਂਕਿ ਵੱਡੀ ਉਮਰ ਦੇ ਵਿੱਚ ਕਈ ਵਾਰੀ ਆਪਣੇ ਫਿੰਗਰਪ੍ਰਿੰਟ ਵੀ ਕੰਮ ਨਹੀਂ ਕਰਦੇ, ਮਿਟ ਜਾਂਦੇ ਨੇ। ਤਾਂ ਉਹਨਾਂ ਕੇਸਾਂ ਦੇ ਵਿੱਚ ਸੰਬੰਧਿਤ ਪੈਨਸ਼ਨਰ ਬੈਂਕ, ਜਿੱਥੋਂ ਤੁਹਾਡੀ ਪਹਿਲਾਂ ਪੈਨਸ਼ਨ ਮਿਲ ਰਹੀ ਹੈ, ਉਹ ਪਹਿਲਾਂ ਦੀ ਤਰ੍ਹਾਂ ਮੈਨੂਅਲ ਵੀ ਤੁਸੀਂ ਦੇ ਸਕਦੇ ਹੋ। ਕਈ ਵਾਰੀ ਇਹ ਹੁੰਦਾ ਵੀ ਸਾਨੂੰ ਨਵਾਂ ਪੰਗਾ ਹੀ ਖੜ੍ਹਾ ਕਰਤਾ, ਅਸੀਂ ਕਿੱਦਾਂ ਕਰਾਂਗੇ? ਤਾਂ ਸਟਾਰਟਿੰਗ ਦੇ ਵਿੱਚ ਇਹ ਮੈਨੂਅਲ ਵੀ ਤੁਹਾਡੇ ਤੋਂ ਲੈਣਗੇ, ਪਰ ਇਹਨਾਂ ਨੇ ਕਿਹਾ ਵੀ ਜਿਹੜੇ ਮੈਨੂਅਲ ਨੇ ਉਹ ਘੱਟ ਤੋਂ ਘੱਟ ਹੀ ਲੈਣੇ ਨੇ, ਮਤਲਬ 2% ਤੱਕ ਹੀ ਲੈਣੇ ਨੇ। ਕੋਸ਼ਿਸ਼ ਇਹ ਕਰਨਗੇ 1-2 ਸਾਲਾਂ ਦੇ ਅੰਦਰ ਅੰਦਰ ਵੀ ਸਾਰਾ ਕੰਮ ਇਹ ਡਿਜੀਟਲ ਹੀ ਕਰ ਦੇਣਾ। ਠੀਕ ਹੈ, ਜਿਵੇਂ ਡਿਜੀਟਲ ਇੰਡੀਆ ਚੱਲ ਰਿਹਾ, ਤਾਂ ਉਹ ਡਿਜੀਟਲ ਕਰਨ ਦੀ ਹੈ ਇਹਨਾਂ ਨੇ। ਇਸ ਲਿਮਟ ਤੋਂ ਜੇ ਗਿਣਤੀ ਵਧਣ ਦੀ ਸ਼ਰਤ ਵਿੱਚ ਮੈਨੂਅਲ ਕੀਤਾ ਲਾਈਫ ਸਰਟੀਫਿਕੇਟ ਪ੍ਰੋਵੀਜ਼ਨਲੀ ਸਵੀਕਾਰ ਹੋਵੇਗਾ ਅਤੇ ਇਸ ਦੀ ਫਾਈਨਲ ਪ੍ਰਵਾਨਗੀ, ਮਤਲਬ ਜੇ ਡਾਟਾ 2% ਤੋਂ ਵੱਧ ਹੈ ਤਾਂ ਉਹ ਮੈਨੂਅਲੀ ਅਪਲੋਡ ਕਰ ਦੇਣਗੇ, ਪਰੰਤੂ ਉਹ ਅਪਰੂਵਲ ਉੱਤੋਂ ਹੋਊਗੀ। ਤਾਂ 1 ਨਵੰਬਰ 2025 ਤੋਂ ਇਹ ਡਿਜੀਟਲ ਮੋਡ ਰਾਹੀਂ ਜਮ੍ਹਾਂ ਹੋਣੇ ਸਟਾਰਟ ਹੋ ਜਾਣਗੇ। ਤਾਂ ਵੇਟ ਕਰਦੇ ਹਾਂ ਵੀ ਕਿੱਦਾਂ ਦਾ ਪ੍ਰੋਸੈਸ ਚੱਲਦਾ। ਤਾਂ ਟਰਾਈ ਕਰਾਂਗੇ ਤੁਹਾਡੇ ਲਈ ਉਹ ਵੀਡੀਓ ਵੀ ਆਪਾਂ ਲੈ ਕੇ ਆਈਏ, ਤਾਂ ਜੋ ਤੁਹਾਨੂੰ ਉਹਦੀ ਜਾਣਕਾਰੀ ਵੀ ਨਾਲ ਹੋ ਜੇ ਕਿੱਦਾਂ ਆਪਾਂ ਕਰਨਾ। ਇਹ ਬਾਕੀ ਉਤਾਰੇ ਲਿਖੇ ਹੋਏ ਨੇ, ਪੂਰਾ Letter ਆਪਣੇ ਕੋਲ, ਠੀਕ ਹੈ। ਤਾਂ ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ। Thank you.